ਸਰਬ ਕਲਾ ਸਮਰੱਥ ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਕਬੀਰ ਸੇਵਾ ਕੋ ਦੋਇ ਭਲੈ, ਏਕ ਸੰਤ ਇਕ ਰਾਮ।
ਬਖਸ਼ੀਆਂ ਰੂਹਾਂ ਵਾਲੇ, ਬਖਸ਼ੀਆਂ ਰੂਹਾਂ ਵਾਲੇ।
ਦਰਸ਼ਨ ਪਰਸਿਆ ਗੁਰੂ ਕਾ, ਜਨਮ ਮਰਨ ਦੁਖ ਜਾਇ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹ ਦੇ ਸ਼ਾਹ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ। ਸੱਜਣ।
ਤੇ ਜਿਹੜਾ ਦਾਣਾ ਕਿੱਲੀ ਨਾਲ ਜੁੜ ਜਾਵੇ ਨਾ, ਉਹ ਪੁੜਾਂ ਦੇ ਰਗੜਿਆਂ ਤੋਂ ਬਚ ਜਾਂਦਾ ਹੈ। ਤੇ ਨਾਮ ਰੂਪੀ ਕਿੱਲੀ ਧੰਨ ਗੁਰੂ ਗ੍ਰੰਥ ਸਾਹਿਬ ਦੇ ਨਾਮ ਨਾਲ ਜੁੜ ਜਾਓ।
ਪੱਕਾ ਏ ਸਾਡਾ ਗਾਗਰ ਵਰਗਾ, ਮੱਥਾ ਜ਼ੁਲਮ ਨਾਲ ਲਾਉਣਾ ਸ਼ੌਕ ਸਾਡਾ, ਬੁਲੰਦ ਹੌਸਲਾ ਵਿਸ਼ਾਲ ਸਾਗਰ ਵਰਗਾ। ਮਾਣ ਨੀ ਮਾਣਿਆਂ ਦੇ, ਤਾਣ ਨੀ ਤਾਣਿਆਂ ਦੇ, ਰੁਤਬਾ ਮਿਲਿਆ ਏ ਹਿੰਦ ਦੀ ਚਾਦਰ ਵਰਗਾ। ਗੁਰੂ ਗੋਬਿੰਦ ਜਿਹਾ ਪੁੱਤ ਨਹੀਂ ਹੋਣਾ ਜੱਗ ਤੇ, ਤੇ ਪਿਤਾ ਹੋਣਾ ਨਹੀਂ ਤੇਗ ਬਹਾਦਰ ਵਰਗਾ, ਪਿਤਾ ਹੋਣਾ ਨਹੀਂ ਤੇਗ ਬਹਾਦਰ ਵਰਗਾ।
ਵਿਰਲੇ ਜਗ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ, ਵਿਰਲੇ ਜਗ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ।
ਵਿਰਲੇ ਜਗ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ, ਵਿਰਲੇ ਜਗ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ।
ਵਿਰਲੇ ਜਗ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ, ਵਿਰਲੇ ਜਗ ਆਉਂਦੇ ਨੇ ਬਖਸ਼ੀਆਂ ਰੂਹਾਂ ਵਿਰਲੇ ਜਗ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ, ਵਿਰਲੇ ਜਗ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ।
ਬਖਸ਼ੀਆਂ ਰੂਹਾਂ ਵਾਲੇ, ਬਖਸ਼ੀਆਂ ਰੂਹਾਂ ਬਖਸ਼।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਛਾਇਆ ਛਤਰ ਹੇਠ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਗੱਮਚੁੱਕ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੇ ਹਰ ਸਾਲ ਦੀ ਤਰ੍ਹਾਂ ਸਮਾਗਮ ਗੁਰਮਤਿ ਗੁਰਮਤਿ ਸਮਾਗਮ ਜੋੜ ਮੇਲੇ ਸੰਗਤਾਂ ਦੇ ਸੰਯੋਗ ਦੇ ਨਾਲ ਬੜੀ ਧੂਮਧਾਮ ਨਾਲ ਸ਼ਰਧਾ ਨਾਲ ਮਨਾਇਆ ਜਾਂਦੇ ਨੇ। ਪੰਜਵੇਂ ਸ਼ਰਾਧ ਨੂੰ ਸ੍ਰੀ ਅਖੰਡ ਪਾਠ ਸਾਹਿਬ ਜੀਆਂ ਦੇ ਭੋਗ ਪੈਂਦੇ ਨੇ, ਉਪਰੰਤ ਲੰਗਰ ਪ੍ਰਸ਼ਾਦ ਚੱਲਦਾ ਹੈ। ਉਪਰੰਤ ਸਾਰੀ ਰਾਤੜੀ ਦੇ ਦੀਵਾਨ ਸੱਜਦੇ ਨੇ। ਹਰਜਸ ਕੀਰਤਨ ਮਹਾਰਾਜ ਜੀਆਂ ਦੇ ਜਥੇ ਸਾਡੇ ਕੋਲ ਵੱਧ ਤੋਂ ਵੱਧ ਆਉਂਦੇ ਨੇ। ਸਾਰੀ ਰਾਤ ਦੇ ਦੀਵਾਨ ਚੱਲਦੇ ਨੇ। ਸੰਗਤਾਂ ਦੇ ਸੰਯੋਗ ਦੇ ਨਾਲ, ਕਮੇਟੀ ਦੇ ਸੰਯੋਗ ਦੇ ਨਾਲ, ਸਾਰੇ ਮੋਹਤਬਰਾਂ ਦੇ ਪਿਆਰ ਦੇ ਨਾਲ ਇਹ ਕਾਰੋਬਾਰ ਹੁੰਦੇ ਨੇ। ਸੰਗਤਾਂ ਦੇ ਸੰਯੋਗ ਦੇ ਨਾਲ ਹੋਇਆ ਕਰਦੇ ਨੇ। ਬਾਬਾ ਜੀ ਦੀ ਯਾਦ ਨੂੰ ਅਸੀਂ ਹਰ ਸਾਲ ਤਰ੍ਹਾਂ ਹੀ ਪੰਜਵੇਂ ਸਤਰਾਂ ਨੂੰ ਤਾਜ਼ਾ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।